ਉਹ ਹਮਲਾ ਕਿਸੇ ਇੱਕ ਵਿਸ਼ੇਸ਼ ਤੇ ਨਹੀਂ ਹੈ, ਉਹ ਹਮਲਾ ਸਾਡੇ ਸਮੁੱਚੇ ਸਮਾਜ ਦੇ ਉੱਤੇ ਆ। ਸੋ ਜਿਹੜੇ ਲੋਕਾਂ ਨੂੰ, ਸ਼ਰਾਰਤੀ ਲੋਕਾਂ ਨੂੰ ਮੂੰਹ ਦੀ ਖਾਣੀ ਪਈ ਸੀ, ਜਿਹੜੇ ਲੋਕਾਂ ਨੇ ਵਾਹਣਾਂ ਦੇ ਵਿੱਚ ਭੱਜਣਾ ਪਿਆ ਜਿਨ੍ਹਾਂ ਨੂੰ, ਉਹਨਾਂ ਕੋਲੋਂ ਫਿਰ ਹੋਰ ਕੁਝ ਸਰ ਨਹੀਂ ਸਕਿਆ, ਕਿਉਂਕਿ ਸਾਡੇ ਉੱਪਰ ਦਬਾਅ ਬਣਾਇਆ ਜਾ ਰਿਹਾ ਸੀਗਾ ਕਿ ਇਸ ਪਰਚੇ ਨੂੰ ਵਾਪਸ ਲਿਆ ਜਾਵੇ, ਕੈਂਸਲ ਕੀਤਾ ਜਾਵੇ। ਜਦੋਂ ਇਹਨਾਂ ਦੀ ਅਸੀਂ ਗਿੱਦੜ ਧਮਕੀਆਂ ਤੋਂ ਨਹੀਂ ਡਰੇ, ਇਹਨਾਂ ਦੇ ਲਾਲਚ ਤੋਂ ਨਹੀਂ ਡਰੇ, ਫਿਰ ਇਹਨਾਂ ਦੀ ਕੋਝੀ ਚਾਲ ਇਹ ਸੀਗਾ ਕਿ ਇਹਨਾਂ ਨੇ ਪੈਟਰੋਲ ਪੰਪ ਦੇ ਨਾਲ ਸਾਡੇ ਘਰ ਦੇ ਉੱਪਰ ਵੀ ਹਮਲਾ ਕੀਤਾ, ਸਾਡੀ ਗੱਡੀ ਵੀ ਸਾੜੀ, ਸਾਡੇ ਪੂਰੇ ਪਰਿਵਾਰ ਨੂੰ ਮਾਰ ਦੇਣ ਦੀ ਕੋਸ਼ਿਸ਼ ਕੀਤੀ ਗਈ। ਲੇਕਿਨ ਸਮਾਜ ਨੂੰ ਮੈਂ ਫਿਰ ਕਹਿਣਾ ਕਿ ਤੁਸੀਂ ਇਸ ਚੀਜ਼ ਦੇ ਵਿੱਚ ਵੀ ਔਰ ਹਰੇਕ ਚੀਜ਼ ਦੇ ਵਿੱਚ ਜਿਹੜੀ ਹੈ ਢਿੱਲੀ ਕਾਰਗੁਜ਼ਾਰੀ ਬਰਦਾਸ਼ਤ ਨਹੀਂ ਕੀਤੀ ਜਾਊਗੀ। ਅਸੀਂ ਚਾਹੁੰਦੇ ਹਾਂ ਕਿ ਜਿੱਥੇ ਜਿੱਥੇ ਸਾਡੇ ਜਿਹੜੇ ਲੋਕ ਨੇ, ਜਿਹੜੇ ਸ਼ਰਾਰਤੀ ਲੋਕ ਨੇ, ਸਾਡੇ ਧਰਮ ਦੇ ਉੱਪਰ ਕਿੰਤੂ ਪਰੰਤੂ ਕਰਦੇ ਨੇ, ਉਹਨਾਂ ਨੂੰ ਫੌਰੀ ਤੌਰ ਤੇ ਗ੍ਰਿਫਤਾਰ ਕਰਕੇ, ਸਿਰਫ ਪਰਚੇ ਹੀ ਦਰਜ ਤੱਕ ਸਰਨਾ ਨਹੀਂ ਹੈ, ਜਦ ਤੱਕ ਇਹਨਾਂ ਦੀ ਗ੍ਰਿਫਤਾਰੀ ਨਹੀਂ ਹੋ ਜਾਂਦੀ, ਤਦ ਤੱਕ ਮਸੀਹ ਸਮਾਜ ਜਿਹੜਾ ਆ, ਉਹ ਤਗੜੇ ਤੌਰ ਤੇ ਇਹਨਾਂ ਨੂੰ ਨੱਥ ਪਾਉਣ ਦੇ ਵਿੱਚ ਜਿਹੜਾ ਆ ਆਪਣਾ ਯਤਨਸ਼ੀਲ ਰਹੂਗਾ।
ਪਿਛਲੇ ਸਮੇਂ ਦੇ ਵਿੱਚ ਸਰ, ਕਿੰਨੇ ਕੁ ਸਮੇਂ ਪਹਿਲਾਂ ਜਿਹੜੀ ਕਿ ਇਹ ਘਟਨਾ ਅੰਜਾਮ ਦਿੱਤੀ ਜਾਂਦੀ ਹੈ ਤੇ ਕਿੰਨੀ ਵਾਰੀ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਤੇ ਧਮਕੀਆਂ ਫੇਰ ਵੀ ਆਉਂਦੀਆਂ ਰਹੀਆਂ ਤੁਹਾਨੂੰ?
ਇਹ 15/5/2023 ਦੇ ਉੱਪਰ ਜਿਹੜਾ ਇਹਨਾਂ ਨਿਹੰਗਾਂ ਨੇ ਸਾਡੇ ਚਰਚ ਦੇ ਉੱਪਰ ਹਮਲਾ ਕੀਤਾ। ਜਦੋਂ ਅਸੀਂ ਇਹਨਾਂ ਨੂੰ ਭਜਾ ਭਜਾ ਕੇ ਮਾਰਿਆ, ਜਿਹੜੇ ਮਨਸੂਬੇ ਇਹਨਾਂ ਦੇ ਹੈਗੇ ਸੀ ਕਿ ਸ਼ਾਇਦ ਆ ਕਿ ਲੋਕ ਜਿਹੜੇ ਡਰ ਜਾਣਗੇ, ਲੇਕਿਨ ਉਲਟਾ ਇਹਨਾਂ ਨੂੰ ਮੂੰਹ ਦੀ ਖਾਣੀ ਪਈ ਜਦੋਂ ਅਸੀਂ ਇਹਨਾਂ ਦੇ ਉੱਪਰ ਪਰਚੇ ਦਰਜ ਕਰਾਏ। ਹੁਣ ਵੀ ਤਕਰੀਬਨ ਪੰਜ ਤੋਂ ਛੇ ਨਿਹੰਗ ਜਿਹੜੇ ਜੇਲ੍ਹ ਦੇ ਵਿੱਚ ਹੈਗੇ ਨੇ, ਜਿਹੜੇ ਅੱਠ ਨੌ ਕਿਤੇ ਬਾਹਰ ਫਿਰਦੇ ਨੇ, ਉਹਨਾਂ ਨੇ ਫਿਰ ਜਦੋਂ ਸਾਨੂੰ ਧਮਕੀਆਂ ਦੇਣੀਆਂ ਸ਼ੁਰੂ ਕੀਤੀਆਂ ਕਿ ਤੁਸੀਂ ਇਹ ਕੇਸ ਵਾਪਸ ਲਵੋ, ਜਦੋਂ ਅਸੀਂ ਕੇਸ ਵਾਪਸ ਨਹੀਂ ਲਿੱਤਾ, ਨਾ ਇਹਨਾਂ ਦੀ ਧਮਕੀਆਂ ਤੋਂ ਅਸੀਂ ਘਬਰਾਏ ਹਾਂ, ਨਾ ਇਹਨਾਂ ਦੇ ਕਿਸੇ ਤਰੀਕੇ ਦਾ ਅਸੀਂ ਲਾਲਚ ਜਿਹੜਾ ਕਬੂਲ ਕੀਤਾ ਹੈ। ਸੋ ਇਸੇ ਕਰਕੇ ਹੀ ਇਹਨਾਂ ਨੇ ਜਿਹੜੀ ਇੱਕ ਕੋਝੀ ਚਾਲ ਚੱਲੀ ਹੈ ਕਿ ਰਾਤ ਦੇ 1:30 ਵਜੇ ਸਾਡੇ ਘਰ ਦੇ ਉੱਪਰ ਹਮਲਾ ਕੀਤਾ ਗਿਆ, ਪੈਟਰੋਲ ਬੰਬ ਸੁੱਟਿਆ ਗਿਆ, ਸਾਡੀ ਗੱਡੀ ਜਲਾਈ ਗਈ, ਸਾਡੇ ਪਰਿਵਾਰ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ। ਸੋ ਪੁਲਿਸ ਨੇ ਪਰਚਾ ਤੇ ਦਰਜ ਕਰ ਦਿੱਤਾ ਹੈ ਔਰ ਜਿਵੇਂ ਹੁਣ ਵੀ ਇਹ ਜਿਹੜਾ ਗੁਰਪ੍ਰੀਤ ਬਾਬੇ ਉੱਪਰ 295 ਏ ਦਾ ਪਰਚਾ ਦਰਜ ਹੈ, ਇਸ ਤਰੀਕੇ ਦੀ ਕਦੇ ਵੀ ਢਿੱਲੀ ਕਾਰਗੁਜ਼ਾਰੀ ਜਿਹੜੀ ਆ ਸਾਡਾ ਸਮਾਜ ਬਰਦਾਸ਼ਤ ਨਹੀਂ ਕਰੂਗਾ। ਸਿਰਫ ਪਰਚਾ ਹੀ ਦਰਜ ਨਹੀਂ ਹੈ, ਬਲਕਿ ਇਹਨਾਂ ਲੋਕਾਂ ਨੂੰ ਜੇਲ੍ਹ ਤੱਕ ਪਹੁੰਚਾਉਣ ਤੱਕ ਹੀ ਸਾਡਾ ਮਕਸਦ ਹੈ।
ਸਰ, ਕਿਵੇਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਜਾਂ ਨਹੀਂ ਬੰਦੇ ਨੂੰ?
ਉਹਨਾਂ ਦੇ ਵਿੱਚੋਂ ਤਕਰੀਬਨ ਪੰਜ ਲੋਕ ਜਿਹੜੇ ਹੁਣ ਜੇਲ੍ਹ 'ਚ ਨੇ, ਨੌ ਲੋਕ ਜਿਹੜੇ ਬਾਹਰ ਫਿਰਦੇ ਪਏ ਨੇ ਜਿਹੜੀ ਹੈ। ਇਸ ਕਰਕੇ ਉਹਨਾਂ ਲੋਕਾਂ ਤੋਂ ਸਾਨੂੰ ਅੱਜ ਵੀ ਖਤਰਾ ਬਣਿਆ ਰਹਿੰਦਾ ਹੈ। ਉਹਨਾਂ ਨੂੰ ਵੀ ਫੌਰੀ ਤੌਰ ਤੇ ਜੇਲ੍ਹ ਦੇ ਵਿੱਚ ਜਿਹੜਾ ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਉਹਨਾਂ ਨੂੰ ਜਿਹੜਾ ਉਹਨਾਂ ਦੇ ਅਸਲੀ ਘਰ ਜੇਲ੍ਹ ਦੇ ਵਿੱਚ ਪਹੁੰਚਾਇਆ ਜਾਵੇ।
ਸਰ, ਜਿਨ੍ਹਾਂ ਦੇ ਤੁਸੀਂ ਗੱਲ ਕੀਤੀ ਹੈ, 295 ਦਾ ਪਰਚਾ ਦਰਜ ਕੀਤਾ ਗਿਆ, ਕੀ ਪ੍ਰਸ਼ਾਸਨ ਨੇ ਉਹਨਾਂ ਨੂੰ ਅਰੈਸਟ ਕਰ ਲਿਆ ਗਿਆ?
ਪ੍ਰਸ਼ਾਸਨ ਨੇ ਦੇਖੋ 295 ਏ ਬਾਬੇ ਗੁਰਪ੍ਰੀਤ ਦੇ ਉੱਪਰ ਪਰਚਾ ਦਰਜ ਕਰ ਦਿੱਤਾ ਗਿਆ ਹੈ। ਹੁਣ ਅਸੀਂ ਪ੍ਰਸ਼ਾਸਨ ਨਾਲ ਗੱਲਬਾਤ ਕਰਕੇ ਇਹੀ ਯਕੀਨੀ ਬਣਾਵਾਂਗੇ ਕਿ ਇਹਨੂੰ ਫੌਰੀ ਤੌਰ ਤੇ ਜਿਹੜਾ ਹੈ ਜੇਲ੍ਹ ਦੇ ਵਿੱਚ ਸੁੱਟਿਆ ਜਾਵੇ, ਬਾਬੇ ਗੁਰਪ੍ਰੀਤ ਕੈਲੀਫੋਰਨੀਆ ਵਾਲੇ ਨੂੰ ਔਰ ਬਾਬੇ ਮੇਜਰ ਨਿਹੰਗ ਨੂੰ, ਕਿਉਂਕਿ ਇਹਨਾਂ ਦੇ ਨਾਲ, ਇਹਨਾਂ ਦੇ ਕਰਕੇ ਸਾਡੇ ਪੰਜਾਬ ਦੇ ਜਿਹੜੀ ਸ਼ਾਂਤੀ ਨੂੰ ਖਤਰਾ ਹੈ, ਸਾਡੇ ਪੰਜਾਬ ਦੇ ਮਾਹੌਲ ਨੂੰ ਬਹੁਤ ਵੱਡਾ ਖਤਰਾ ਹੈ। ਜਿਵੇਂ ਪਹਿਲਾਂ ਨੇ ਖਤਰਾ ਪੈਦਾ ਕੀਤਾ ਸੀ, ਕਿਤੇ ਇਹ ਨਾ ਹੋਵੇ ਕਿ ਇਹ ਵੀ ਦੁਬਾਰਾ ਸਾਡੇ ਪੰਜਾਬ ਨੂੰ ਉਸ ਲਾਂਗੂ ਲਾਉਣ ਦੇ ਵਿੱਚ ਕਾਮਯਾਬ ਹੋ ਜਾਣ। ਉਸ ਤੋਂ ਪਹਿਲੇ ਪਹਿਲੇ ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਇਹਨਾਂ ਨੂੰ ਜਿਹੜਾ ਫੌਰੀ ਤੌਰ ਤੇ ਗ੍ਰਿਫਤਾਰ ਕਰੇ।
ਜਿੱਦਾਂ ਤੁਸੀਂ ਕਹਿ ਰਹੇ ਹੋ ਹਮਲਾ ਹੋਇਆ, ਹਮਲਾ ਕਦੋਂ ਤੇ ਕਿੱਥੇ ਹੋਇਆ ਸੀ?
ਇਹ ਹਮਲਾ 14 ਤਰੀਕ ਜਿਹੜੀ ਸੀਗੀ ਪਿਛਲੇ ਮਹੀਨੇ ਦੀ, ਉਹ ਤੋਂ 14 ਤਰੀਕ ਪੰਜਵਾਂ ਮਹੀਨਾ ਸੀਗਾ, ਰਾਤ 1:30 ਵਜੇ ਅੰਮ੍ਰਿਤਸਰ ਵਿਖੇ ਹੋਇਆ ਸੀਗਾ। ਜਦੋਂ ਅਸੀਂ ਆਪਣੇ ਪਰਿਵਾਰ ਦੇ ਨਾਲ ਆਪਣੇ ਘਰ ਦੇ ਵਿੱਚ ਸੋ ਰਹੇ ਸੀ ਤੇ ਰਾਤ ਦੇ 1:30 ਵਜੇ ਚੰਦ ਸ਼ਰਾਰਤੀ ਲੋਕ ਜਿਹੜੇ ਮੂੰਹ ਬੰਨ੍ਹ ਕੇ ਭੇਸ ਬਦਲ ਕੇ ਆਏ ਸੀਗੇ, ਜਿਨ੍ਹਾਂ ਦੀ ਕੈਮਰੇ ਦੇ ਵਿੱਚ ਵੀ ਧੁੰਦਲੀ ਫੋਟੋ ਆਈ ਆ, ਉਹ ਜਿਹੜੇ ਲੋਕ ਸੀਗੇ, ਉਹ ਸਾਨੂੰ ਪੂਰਾ ਪੂਰਾ ਯਕੀਨ ਹੈ, ਸ਼ੱਕ ਹੈ ਕਿ ਇਹਨਾਂ ਲੋਕਾਂ ਦੀ ਜਿਹੜੀ ਹੈ ਇਹ ਕੋਝੀ ਚਾਲ ਹੈ ਤਾਂ ਕਿ ਸਾਡੇ ਪਰਿਵਾਰ ਨੂੰ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ ਜਾਵੇ, ਸਾਡਾ ਜਿਹੜਾ ਹੌਸਲਾ ਜਿਹੜਾ ਪਸਤ ਕੀਤਾ ਜਾਵੇ। ਪਰ ਅਸੀਂ ਡਰਨ ਵਾਲਿਆਂ ਦੇ ਵਿੱਚੋਂ ਨਹੀਂ ਆ। ਅਸੀਂ ਆਪਣੇ ਜਿਹੜੇ ਸਮਾਜ ਲਈ, ਆਪਣੀ ਕੌਮ ਲਈ ਹਮੇਸ਼ਾ ਤਗੜੇ ਤੌਰ ਤੇ ਖੜੇ ਰਵਾਂਗੇ।
ਸਰ, ਉਹਨਾਂ ਦੀ ਸੀਸੀਟੀਵੀ ਕੈਮਰੇ 'ਚ ਕੋਈ ਫੁਟੇਜ ਹੈ ਜਿਨ੍ਹਾਂ ਦੇ ਉੱਤੇ ਜਿਹੜਾ ਤੁਹਾਡੇ ਉੱਤੇ ਹਮਲਾ ਕੀਤਾ ਗਿਆ?
ਬਿਲਕੁਲ, ਉਹ ਪੁਲਿਸ ਦੇ ਕੋਲ ਸਾਰੀ ਫੁਟੇਜ ਹੈਗੀ ਹੈ, ਪੁਲਿਸ ਆਪਣਾ ਕੰਮ ਕਰ ਰਹੀ ਹੈ।
ਆਰਐਸਐਸ, ਬੀਜੇਪੀ ਦੇ ਲੋਕਾਂ ਨੂੰ ਦੌੜਾ ਦੌੜਾ ਕੇ ਕੁੱਟਿਆ।
ਦੁਆ ਸਾਹਿਬ ਦੀ ਬਾਈਟ ਲੈ ਲਓ, ਦੁਆ ਸਾਹਿਬ ਦੀ, ਦੁਆ ਸਾਹਿਬ ਦੀ। ਲਓ ਜੀ,
ਕਿੱਦਾਂ ਪਾਇਆ?
ਦੁਆ ਸਾਹਿਬ ਦੀ। ਨਹੀਂ ਨਹੀਂ ਨਹੀਂ, ਬਾਈਟ ਦੋ।
ਦੌੜਾ ਦੌੜਾ ਕੇ ਕੁੱਟਿਆ, ਦੌੜਾ ਦੌੜਾ ਕੇ ਨਹੀਂ ਕੁੱਟਿਆ, ਇਹਨਾਂ ਦੇ ਜਾਮੇ ਦੇ ਕੁੜਤੇ ਲਾਹ
ਹਾਂਜੀ ਸਰ, ਕੀ ਨਾਮ ਆਪਣਾ ਜੀ?
ਕੀ ਨਾਮ ਸਰ ਆਪਣਾ?
ਕੇ ਕੁੱਟਿਆ।
ਆ ਫੜ ਲਓ ਯਾਰ।
ਅੱਜ ਵੀ ਅਖਬਾਰਾਂ ਸਾਡੇ ਕੋਲ ਪ੍ਰੈਜ਼ੈਂਟ।
ਹਾਂਜੀ, ਮੇਰਾ ਨਾਮ ਪਤਾ ਨਹੀਂ, ਭੁੱਲ ਗਿਆ।
ਨਤੀਜਾ ਕੀ ਨਿਕਲਿਆ? ਇਹ ਲੋਕੀ ਸਾਡੇ ਤੇ ਹਮਲੇ ਕਰਨੋਂ ਬੰਦ ਹੋ ਗਏ।
ਸੁਣਾਈ।
ਕੀ ਨਾਮ ਸਰ?
ਅੱਜ ਉਹਨਾਂ ਦੀ ਸਾਡੇ ਤੇ ਹਿੰਮਤ ਨਹੀਂ ਹੈਗੀ ਪੈਂਦੀ ਕਿ ਅਸੀਂ ਈਸਾਈਆਂ
ਮੇਰਾ ਨਾਮ ਮਸੀਹੀ ਯੋਧਾ।
ਸਰ, ਕਿਵੇਂ ਅੱਜ ਜਿਹੜੀ ਮੀਟਿੰਗ ਰੱਖੀ ਗਈ ਹੈ, ਕਿਸ ਬਾਰੇ, ਇਹਨਾਂ ਬਾਰੇ ਕੋਈ ਵਿਚਾਰ ਦਿਓ।
ਤੇ ਹਮਲਾ ਕਰ ਦਈਏ ਜਾਂ ਦੋ ਤਿੰਨ ਜਣੇ ਜਾਈਏ ਤੇ ਕਰ ਦਈਏ। ਫਿਰ ਇਸ ਤੋਂ ਬਾਅਦ ਹੁਣ ਉਹਨਾਂ ਨੇ ਸਿੱਖਾਂ ਨੂੰ ਸਾਡੇ ਬਦਲ ਲਿਆ।
ਇਹ ਜਾਗਰੂਕ ਮੀਟਿੰਗ ਨਹੀਂ, ਜਾਗਰੂਕ ਰੈਲੀ ਹੈ ਜੀ। ਇਹ ਸ਼ਾਰਟ ਮੀਟਿੰਗ ਸੱਦੀ ਗਈ ਸੀ ਤੇ ਜਦੋਂ ਇਹ ਮੈਸੇਜ ਆਲ ਓਵਰ ਸਟੇਟ 'ਚ ਲੱਗਿਆ, ਸਾਰੇ ਲੋਕ ਆਪਣਾ ਆਪਣਾ ਕੰਮ ਛੱਡ ਕੇ ਇੱਥੇ ਜਲੰਧਰ ਖਾਂਬੜਾ ਦੀ ਧਰਤੀ ਤੇ ਪਹੁੰਚੇ ਨੇ ਤਾਂ ਕਿ ਅਸੀਂ ਇੱਕ ਏਕਤਾ ਦਾ ਸਬੂਤ ਦੇ ਸਕੀਏ ਕਿ ਅਸੀਂ ਸਾਰੇ ਇੱਕ ਹਾਂ।
ਕੁਝ ਇੱਕ ਲੋਕਾਂ ਨੂੰ ਜਿਹੜਾ ਸਿੱਖ ਹੈ ਪੰਜਾਬ ਦੇ ਵਿੱਚ ਬੈਸਟ ਕ੍ਰਾਂਤੀਕਾਰੀ ਨਾਗਰਿਕ ਨੇ, ਅਸੀਂ ਉਹਨਾਂ ਨੂੰ ਪਿਆਰ ਕਰਦੇ ਹਾਂ। ਉਹ ਸਾਡੇ ਵੱਡੇ ਭਰਾ ਨੇ, ਹਿੰਦੂ ਵੀ ਸਾਡੇ ਭਰਾ ਨੇ, ਸਾਰੇ ਹਿੰਦੂ ਉਹਨਾਂ ਦੇ ਨਾਲ ਨਹੀਂ ਹੈਗੇ ਤੇ ਸਾਡੇ ਸਿੱਖ ਵੀ ਇਹ ਜਿਹੜੇ ਮੁੱਠੀ ਭਰ ਲੋਕ ਨੇ ਉਹਨਾਂ ਦੇ ਨਾਲ ਨਹੀਂ ਹੈਗੇ।
ਸਰ, ਕਿਵੇਂ ਜਿੱਦਾਂ ਤੁਹਾਡੇ ਮਸੀਹ ਧਾਰੇ ਭਾਈਚਾਰੇ ਤੇ ਲੋਕ ਗਲਤ ਸ਼ਬਦ ਜਿੱਦਾਂ ਗਲਤ ਕਹਿ ਰਹੇ ਆ, ਕਿਵੇਂ ਤੁਸੀਂ ਦੇਖਦੇ ਹੋ ਇਹਨਾਂ ਨੂੰ ਲੋਕਾਂ ਦੇ ਕਿ ਜਿਹੜੀ ਕਹਿਣ ਲਈ?
ਅੱਜ ਨਤੀਜਾ ਇਸ ਤੇ ਅਸੀਂ ਪਹੁੰਚੇ ਹਾਂ। ਜਿਹੜੀ ਸਾਡੀ ਇੰਟੈਲੈਕਚੁਅਲ ਸਿਸਟਮ ਆ ਜਾਂ ਲੀਡਰਸ਼ਿਪ ਆ, ਉਹ ਇਸ ਨਤੀਜੇ ਤੇ ਪਹੁੰਚੀ ਆ, ਜਾਂ ਤੇ ਇਹਨਾਂ ਨਾਲ ਸਿੱਧੇ ਹੋ ਕੇ ਟੱਕਰਨਾ ਪਊ ਇਹਨਾਂ ਨੂੰ।
ਲੋਕ ਇਦਾਂ ਆ ਜੀ, ਮੈਂ ਬਾਰ-ਬਾਰ ਇਹ ਕਹਿਣਾ ਹੁੰਦਾ, ਮੈਂ ਮੀਡੀਆ ਤੇ ਸੋਸ਼ਲ ਮੀਡੀਆ ਦਾ ਬਹੁਤ ਜ਼ਿਆਦਾ ਧੰਨਵਾਦੀ ਹਾਂ ਕਿ ਸਾਡੇ ਮਸੀਹ ਦੇ ਪ੍ਰਚਾਰ ਨੂੰ ਉਹਨਾਂ ਨੇ ਪ੍ਰਸਾਰ ਦੇ ਰੂਪ ਦੇ ਵਿੱਚ ਫੈਲਾਇਆ ਆ।
ਕਿੱਦਾਂ ਟੱਕਰਨਾ ਪਊ? ਸਿੱਧਾ ਟੱਕਰਨਾ ਪਊ, ਫਸਣਾ ਪਊ ਇਹਨਾਂ ਦੇ ਨਾਲ, ਇਹਨਾਂ ਦੇ ਨਾਲ ਦਸਤਪੰਜਾ ਲੈਣਾ ਪਊ।
ਜਦੋਂ ਪ੍ਰਸਾਰ ਦੇ ਰੂਪ ਦੇ ਵਿੱਚ ਫੈਲਾਇਆ, ਜਿਹੜੇ ਦੂਜੇ ਧਰਮਾਂ ਦੇ ਨਾਂ ਤੇ ਪੈਸੇ ਇਕੱਠੇ ਕਰਨ ਵਾਲੇ, ਬਾਹਰੋਂ ਅੰਦਰੋਂ ਪੈਸੇ ਬਟੋਰਨ ਵਾਲੇ, ਉਹਨਾਂ ਦੀਆਂ ਦੁਕਾਨਾਂ ਦੇ ਸ਼ਟਰ ਡਾਊਨ ਹੋ ਚੁੱਕੇ ਨੇ, ਜਿਹਦਾ ਕਰਕੇ ਉਹਨਾਂ ਨੂੰ ਜਲਨ ਲੱਗਦੀ ਹੈ।
ਜਿੰਨੀ ਦੇਰ ਤੱਕ ਤੁਸੀਂ ਇਹਨਾਂ ਦੇ ਨਾਲ ਦਸਤਪੰਜਾ ਨਹੀਂ ਲਾਓਗੇ, ਦਸਤਪੰਜੇ ਦਾ ਭਾਵ ਜਿੰਨੀ ਦੇਰ ਤੱਕ ਸਾਹਮਣੇ ਇੱਕ ਦੂਜੇ ਦੀ ਹਿੱਕ 'ਚ ਟਕਰਾਓਗੇ ਨਹੀਂ, ਉਨੀ ਦੇਰ ਤੱਕ ਇਹਨਾਂ ਬੰਦ ਨਹੀਂ ਹੋਣਾ। ਇੱਕ ਇਹ ਫਾਰਮੂਲਾ ਹੈਗਾ। ਦੂਸਰਾ ਫਾਰਮੂਲਾ ਕੀ ਹੈ?
ਉਹਨੂੰ ਬਰਕਰਾਰ ਰੱਖਣ ਦੇ ਲਈ ਉਹ ਐਲੀਗੇਸ਼ਨ ਕ੍ਰਿਸਚੀਅਨਿਟੀ ਤੇ ਲਾਉਂਦੇ ਆ।
ਦੂਸਰਾ ਫਾਰਮੂਲਾ ਇਹ ਆ ਕਿ ਤੁਹਾਨੂੰ ਵਿਧਾਨ ਸਭਾ 'ਚ ਆਪਣੇ ਐਮਐਲਏ ਬਣਾ ਕੇ ਭੇਜਣੇ ਪੈਣੇ।
ਕਈ ਵਾਰੀ ਕਹਿ ਦਿੰਦੇ ਆ ਜੀ ਇਹ ਪੈਸੇ ਦੇ ਕੇ ਕ੍ਰਿਸਚਨ ਬਣਾਉਂਦੇ ਆ, ਕਈ ਵਾਰੀ ਕਹਿ ਦਿੰਦੇ ਆ ਇਹ ਪੈਸੇ ਲੁੱਟਦੇ ਆ, ਕਿਉਂਕਿ ਉਹਨਾਂ ਦਾ ਸਟੈਂਡ ਨਹੀਂ ਹੈ।
ਜਿੱਦਣ ਤੁਸੀਂ ਇੱਕ ਐਮਐਲਏ ਬਣਾ ਦਿੱਤਾ, ਤੁਹਾਨੂੰ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਸਾਰਿਆਂ ਨੂੰ, ਅੱਜ ਲੀਡਰ ਵੀ ਇੱਥੇ ਆਏ ਆ, ਜਿੱਦਣ ਤੁਸੀਂ ਇੱਕ ਐਮਐਲਏ ਬਣਾਤਾ, ਪੰਜਾਬ ਦੇ ਵਿੱਚ ਤੁਹਾਡੇ ਬਰਖਲਾਫ ਬੋਲਣਾ ਉਸੇ ਦਿਨ 90% ਖਤਮ ਹੋ ਜਾਊ।
ਅੱਜ ਉਹਨਾਂ ਦਾ ਬਿਆਨ ਕੁਛ ਹੁੰਦਾ, ਕੱਲ੍ਹ ਬਿਆਨ ਉਹਨਾਂ ਦਾ ਕੁਛ ਹੁੰਦਾ। ਇਸ ਲਈ ਇਹ ਮੀਟਿੰਗ ਇੱਕ ਉਸ ਗੱਲ ਦਾ ਸਬੂਤ ਹੈ, ਪ੍ਰਤੀਕ ਹੈ ਕਿ ਸਾਡੇ 'ਚ ਕੋਈ ਵੰਡ ਨਹੀਂ ਹੈ। ਸਾਨੂੰ ਇਹੀ ਲੋਕ ਬਾਰ-ਬਾਰ ਵੰਡਦੇ ਨੇ ਗੱਲਾਂ ਕਹਿ ਕੇ ਕਿ ਇਹਨਾਂ ਦਾ ਪ੍ਰਚਾਰ ਇੱਕ ਦੂਜੇ ਨਾਲ ਮੇਲ ਨਹੀਂ ਖਾਂਦਾ।
ਹਾਲੇਲੂਇਆ। ਅੱਜ ਦੇ ਦਿਨ ਤੁਹਾਨੂੰ ਇਸ ਜਗ੍ਹਾ ਦੇ ਉੱਤੇ ਇੱਕ ਕਮਿਟਮੈਂਟ ਕਰਕੇ ਜਾਣਾ ਪਊਗਾ, ਆਪਣੇ ਨਾਲ ਇੱਕ ਵਾਅਦਾ ਕਰਕੇ ਜਾਣਾ ਪਊਗਾ, ਪ੍ਰਭੂ ਯਿਸੂ ਮਸੀਹ ਦੇ ਨਾਲ, ਸਾਡੇ ਨਾਲ, ਕ੍ਰਿਸਚੀਅਨ ਲੀਡਰਸ਼ਿਪ ਦੇ ਨਾਲ ਵਾਅਦਾ ਕਰਨਾ ਪਊਗਾ।
ਇਹ ਕੋਈ ਵੱਡੀ ਗੱਲ ਨਹੀਂ ਹੈ। ਜਿੱਦਾਂ ਬਾਕੀ ਧਰਮਾਂ ਦੇ ਵਿੱਚ ਆਪਣੇ ਆਪਣੇ ਰਿਚੁਅਲ, ਆਪਣੀਆਂ ਆਪਣੀਆਂ ਅਲੱਗ-ਅਲੱਗ ਵਿਚਾਰਧਾਰਾਵਾਂ ਹੁੰਦੀਆਂ, ਉੱਦਾਂ ਹੀ ਸਾਡੇ ਕ੍ਰਿਸਚਨ ਦੇ ਵਿੱਚ ਵੀ ਹੈ।
ਦੋਨਾਂ ਚੋਂ ਇੱਕ ਧਰਮ ਦੇ ਵਾਲੇ ਪਾਸੇ ਹੋ ਜਾਓ, ਜਾਂ ਤੇ ਇਹਨਾਂ ਨਾਲ ਸਿੱਧਾ ਦਸਤਪੰਜਾ ਲੈ ਲਓ ਤੇ ਜਾਂ ਆਪਣਾ ਐਮਐਲਏ ਬਣਾ ਕੇ ਤੇ ਵਿਧਾਨ ਸਭਾ 'ਚ ਭੇਜੋ।
ਕੈਥੋਲਿਕ ਅਲੱਗ ਤਰੀਕੇ ਨਾਲ ਪ੍ਰਚਾਰ ਕਰਦੇ ਆ, ਪ੍ਰੋਟੈਸਟੈਂਟ ਅਲੱਗ ਤਰੀਕੇ ਨਾਲ ਕਰਦਾ, ਪੈਂਟੀਕੋਸਟਲ ਅਲੱਗ ਤਰੀਕਾ ਨਾਲ।
ਅੱਜ ਤੱਕ ਅਸੀਂ ਵਿਧਾਨ ਸਭਾ 'ਚ ਐਮਐਲਏ ਨਹੀਂ ਭੇਜਿਆ।
ਪਰ ਜਦੋਂ ਕੋਈ ਗੱਲ ਹੁੰਦੀ, ਅਸੀਂ ਕ੍ਰਿਸਚਨ ਇਕੱਠੇ ਆ।
ਜਦੋਂ ਸਾਡਾ ਐਮਐਲਏ ਖੜਾ ਹੁੰਦਾ, ਅਸੀਂ ਉਹਦੀ ਵਿਰੋਧਤਾ ਕਰ ਦਿੰਦੇ ਹਾਂ।
ਜਿਹੜਾ ਵੀ ਕੋਈ ਕ੍ਰਿਸਚੀਅਨਿਟੀ ਦੇ ਉਲਟ ਬੋਲੇਗਾ ਜਾਂ ਕੋਈ ਗੱਲ ਕਰੇਗਾ, ਸਰਕਾਰ ਸਾਡੇ ਨਾਲ ਹੈ, ਪੁਲਿਸ ਐਡਮਿਨਿਸਟ੍ਰੇਸ਼ਨ ਸਾਡੇ ਨਾਲ ਹੈ।
ਇਹ ਲੋਕੀ ਤੁਹਾਡੇ ਕੋਲੋਂ ਵਿਰੋਧਤਾ ਕਰਾ ਦਿੰਦੇ ਨੇ। ਹੁਣ ਜ਼ਰੂਰਤ ਹੈਗੀ ਆ ਕਿ ਆਪਣੇ ਐਮਐਲਏ ਬਣਾ ਕੇ ਭੇਜੋ ਜਾਂ ਉਹਨਾਂ ਦੇ ਨਾਲ ਦਸਤਪੰਜਾ ਲਓ।
ਅਸੀਂ ਘਬਰਾਉਂਦੇ ਨਹੀਂ, ਪਰ ਜੇ ਸਾਨੂੰ ਸੜਕਾਂ ਤੇ ਵੀ ਉਹਦੇ ਲਈ ਉਤਰਨਾ ਪਿਆ, ਅਸੀਂ ਤਿਆਰ ਹਾਂ।
ਦੂਸਰੀ ਗੱਲ ਮੈਂ ਲਾਸਟ ਵਿੱਚ ਤੁਹਾਨੂੰ ਕਹਿਣੀ ਚਾਹੁੰਦਾ, ਜਦੋਂ ਵੀ ਤੁਹਾਡੇ ਚਰਚਾਂ ਵਿੱਚ ਆਉਂਦੇ ਨੇ, ਕਈ ਵਾਰੀ ਮੈਂ ਦੇਖਿਆ ਕਿ ਸਾਡੀ ਜਿਹੜੀ ਕਲੀਸਿਆ, ਮੈਂ ਡੱਡੂ ਮੋਣੇ ਦਾ ਕੇਸ ਹੀ ਜਾਣਦਾ, ਰੀਸੈਂਟਲੀ ਪਿਛਲੇ ਸਾਲ ਕੇਸ ਹੋਏ, ਜਦੋਂ ਨਿਹੰਗ ਆਏ ਜਾਂ ਦੂਜੇ ਲੋਕੀ ਆਏ ਤੇ ਸਾਡੇ ਲੋਕੀ ਅੱਗੇ ਲੱਗੇ ਭੱਜ ਉੱਠੇ।
ਸਾਡੇ ਬੱਚੇ, ਸਾਡੇ ਪ੍ਰਭੂ ਦੇ ਉੱਤੇ ਸਾਡਾ ਐਡਾ ਯਕੀਨ ਹੈ, ਜਦੋਂ ਪ੍ਰਭੂ ਹਵਾ ਦੇ ਪੰਛੀਆਂ ਦਾ, ਸਮੁੰਦਰ ਦੇ ਜੀਵ ਜੰਤੂਆਂ ਦਾ, ਜ਼ਮੀਨ ਤੇ ਰੇਂਗਣ ਵਾਲੇ ਜੀਵ ਜੰਤੂਆਂ ਦਾ ਖਿਆਲ ਰੱਖਦਾ ਆ, ਉਹਨਾਂ ਨੂੰ ਭੁੱਖੇ ਉੱਠਣ ਦਿੰਦਾ, ਪਰ ਸੌਣ ਉਹਨਾਂ ਨੂੰ ਭੁੱਖੇ ਨਹੀਂ ਦਿੰਦਾ।
ਜਦੋਂ ਤੁਸੀਂ ਭੱਜੋਗੇ ਤੇ ਇਹਨਾਂ ਲੋਕਾਂ
ਤੇ ਸਾਡੇ ਬੱਚੇ ਵੀ ਕਦੀ ਭੁੱਖੇ ਨਹੀਂ ਸੌਣਗੇ।
ਸਰ, ਤੁਸੀਂ ਕਹਿੰਦੇ ਕਿ ਅਲੱਗ-ਅਲੱਗ ਤਰੀਕੇ ਨਾਲ ਪ੍ਰਚਾਰ ਕੀਤਾ ਜਾਂਦਾ, ਕੀ ਗੋਲ ਗੱਪਿਆਂ ਨਾਲ ਵੀ ਪ੍ਰਚਾਰ ਕੀਤਾ ਜਾਂਦਾ?
ਨੇ ਤੁਹਾਨੂੰ ਲੱਭ ਲੱਭ ਕੇ ਤੇ ਘੇਰ ਘੇਰ ਕੇ ਤੇ ਮਾਰਨਾ। ਉੱਥੇ ਜੇ ਡਟ ਜਾਓਗੇ ਤੇ ਇਹ ਤੁਹਾਡੇ ਵੱਲ ਕੋਈ ਨਹੀਂ ਆਊਗਾ।
ਨਾ ਨਾ ਨਾ, ਜਿਹੜਾ ਵੀ ਬੇਅਦਬੀ ਕਰੇਗਾ ਪ੍ਰਚਾਰ ਦੀ ਜਾਂ ਕੋਈ ਵੀ ਇਹ ਗੱਲ ਨੂੰ ਤੋੜ ਮਰੋੜ ਕੇ ਪ੍ਰਭੂ ਦੇ ਵਚਨ ਨੂੰ ਜਾਂ ਪ੍ਰਭੂ ਦੇ ਕਲਾਮ ਨੂੰ ਪੇਸ਼ ਕਰੇਗਾ, ਉਹਦੇ ਅਗੇਂਸਟ ਐਕਸ਼ਨ ਵੀ ਲਿਆ ਜਾਏਗਾ ਤੇ ਉਹਨੂੰ ਕੌਮ ਦੇ ਵਿੱਚੋਂ ਸੇਕਿਆ ਵੀ ਜਾਏਗਾ।
ਭੈਣਾਂ ਨੂੰ ਵੀ ਮੈਂ ਬੇਨਤੀ ਕਰੂੰਗਾ, ਕਿਉਂਕਿ ਆਮ ਤੌਰ ਤੇ ਭੈਣਾਂ ਪਹਿਲਾਂ ਭੱਜਦੀਆਂ ਨੇ। ਜੇ ਭੈਣਾਂ ਡਟ ਜਾਣ, ਭੈਣਾਂ ਜਿੰਨੀ ਸ਼ਕਤੀ ਕਿਸੇ ਕੋਲ ਨਹੀਂ ਹੋਗੀ, ਭੈਣਾਂ ਜਿੰਨੀ ਸ਼ਕਤੀ ਬੰਦਾ ਉਹਦੇ ਸਾਹਮਣੇ ਕੁਝ ਨਹੀਂ ਹੈਗਾ। ਜੇ ਭੈਣਾਂ ਡਟ ਜਾਣਗੀਆਂ, ਕਿਉਂਕਿ ਭੈਣਾਂ ਭੱਜਦੀਆਂ ਨੇ, ਫਿਰ ਬੰਦੇ ਵੀ ਭੱਜ ਉੱਠਦੇ।
ਅੱਛਾ, ਜੇ ਦੇਖਿਆ ਜਾਵੇ ਕਈ ਚਰਚਾਂ ਦੇ ਵਿੱਚ ਸੇਬ ਵੀ ਦਿੱਤੇ ਜਾਂਦੇ ਨੇ, ਮਿੱਟੀ ਵੀ ਦਿੱਤੀ ਜਾਂਦੀ ਨੇ, ਵਿੱਚ ਇਹ ਚੀਜ਼ਾਂ ਵੇਚੀਆਂ ਜਾਂਦੀਆਂ ਨੇ, ਕਿ ਜਦ ਕਿ ਬਾਈਬਲ ਦੇ ਖਿਲਾਫ ਹੈ, ਬਾਈਬਲ ਦੇ ਵਿੱਚ ਚੀਜ਼ਾਂ
ਮੈਂ ਤੁਹਾਨੂੰ ਸਾਰਿਆਂ ਨੂੰ ਇਹ ਕਹਿਣਾ ਕਿ ਜਦੋਂ ਵੀ ਤੁਹਾਡੇ ਚਰਚ ਵਿੱਚ ਜਾਂ ਕਿਸੇ ਜਗ੍ਹਾ ਦੇ ਉੱਤੇ ਵੀ ਹਮਲਾ ਹੁੰਦਾ ਤੇ
ਮੈਂ ਉਹਨਾਂ
ਨਹੀਂ ਲਿਖੀਆਂ।
ਡਰਨਾ ਨਹੀਂ ਹੈਗਾ,
ਨੂੰ ਤੁਹਾਡੇ
ਮੈਂ ਇੱਕ ਮਿੰਟ ਸਵਾਲ ਲੈ ਲਓ, ਸਵਾਲ ਲੈ ਲਓ।
ਬਲਕਿ ਉਹਨਾਂ ਦਾ ਕੀ ਕਰਨਾ, ਟਾਕਰਾ ਕਰਨਾ।
ਇਹ ਚੀਜ਼ਾਂ ਬਾਈਬਲ ਦੇ ਵਿੱਚ ਨਹੀਂ ਲਿਖੀਆਂ ਪਈਆਂ ਨਾ, ਕਿ ਜਦ ਕਿ ਦੂਜੇ ਲੋਕਾਂ ਨੇ ਤਾਂ ਕਹਿਣਾ ਆ ਕਿ ਇਹ ਚੀਜ਼ਾਂ ਬਿਲਕੁਲ ਕਰਦੇ ਆ।
ਜੇ ਟਾਕਰਾ ਕਰੋਗੇ ਤੇ ਇਹ ਸਾਰੇ ਲੋਕੀ ਸਾਡੇ ਵਿਰੁੱਧ ਬੋਲਣਾ ਵੀ ਤੇ ਗੱਲ ਕਰਨੀ ਵੀ ਬੰਦ ਕਰ ਦੇਣਗੇ।
ਤੁਸੀਂ ਦੇਖਿਆ ਵੀ ਕਈ ਲਾਈਵ ਮੀਟਿੰਗਾਂ ਚੱਲਦੀਆਂ ਪਈਆਂ, ਉਹਨਾਂ ਵਿੱਚ ਕਹਿੰਦੇ ਆ, ਤੁਸੀਂ ਉਹਨਾਂ ਦੇ ਪਹਿਲਾਂ ਕਿਉਂ ਨਹੀਂ ਹੱਥ ਕੱਸਦੇ?
ਇਸ ਕਰਕੇ ਅੱਜ ਤੋਂ ਬਾਅਦ ਜਿਹੜੇ ਮੈਂ ਤੁਹਾਨੂੰ ਹੋਰ ਲੋਕਾਂ ਨੂੰ ਬੋਲਣਾ, ਸਮਾਂ ਬਹੁਤ ਹੋ ਗਿਆ ਤੁਹਾਡਾ, ਖਾਣਾ ਵੀ
ਦੂਜਿਆਂ ਨੂੰ ਕਹਿਣ ਲੱਗਾ, ਪਹਿਲਾਂ ਆਪਣੇ ਲੋਕਾਂ ਨੂੰ ਕਹੋ ਤੁਸੀਂ।
ਅਸੀਂ ਆਪਣੇ ਲੋਕਾਂ ਨੇ ਸਾਰੀ ਇਹ ਸਟਾਰਟ ਕਰਤਾ, ਇਹ ਸਾਰੀ ਟੀਮ ਇੱਕ ਹੈ, ਸਾਰਿਆਂ ਨੂੰ ਅਖਤਿਆਰ ਹੈ ਤੇ ਰਲ ਮਿਲ ਕੇ ਸਾਰੇ ਕੰਮ ਕਰ ਰਹੇ ਆ।
ਠੰਡਾ ਹੋ ਗਿਆ। ਲਾਸਟ ਵਿੱਚ ਮੈਂ ਫਿਰ ਦੋ ਗੱਲਾਂ ਤੁਹਾਨੂੰ ਸੁਣਾਉਣੀਆਂ। ਜਾਂ ਤੇ ਇਹਨਾਂ ਦੇ ਨਾਲ ਸਿੱਧਾ ਟਾਕਰਾ ਕਰ ਲਓ ਗੁਰਪ੍ਰੀਤ ਵਾਲਿਆਂ ਨੂੰ, ਤੇ ਜਾਂ ਆਪਣਾ ਆਪਣਾ ਨਜ਼ਰ ਬਣਾ ਕੇ ਭੇਜੋ।
ਕੱਲ ਦਾ ਇਨਸੀਡੈਂਟ ਆ, ਕਿਸੇ ਨੇ ਗੋਲ ਗੱਪਿਆਂ ਵਾਲੀ ਜਿਹੜੀ ਤੁਸੀਂ ਗੱਲ ਕੀਤੀ ਹੈ, ਉਹਨੂੰ ਕਹਿ ਕੇ ਆਇਆ, ਨਾਲ ਸਮਝਾ ਕੇ ਆਇਆ, ਉਹਨੇ ਪੂਰੇ ਸਮਾਜ ਤੋਂ ਮਾਫੀ ਮੰਗੀ ਹੈ।
ਔਰ ਤੀਸਰੀ ਗੱਲ, ਜੇ ਤੁਹਾਡੇ ਚਰਚਾਂ ਵਿੱਚ ਆਉਂਦੇ ਨੇ ਤੇ ਭੱਜਣਾ ਨਹੀਂ ਹੈਗਾ, ਉਹਨਾਂ ਦਾ ਡਟ ਕੇ ਟਾਕਰਾ ਕਰਨਾ।
ਬਾਕੀ ਰਹੀ ਗੱਲ, ਮੇਰੇ ਤੋਂ ਬਹੁਤ ਅੱਛੇ ਪੜ੍ਹੇ ਲਿਖੇ ਸੂਝਵਾਨ ਪਾਸਟਰ ਸਾਹਿਬਾਨ ਨੇ, ਸਾਡੇ ਪ੍ਰਚਾਰਕ ਨੇ, ਮੈਂ ਉਹਨਾਂ ਨੂੰ ਇੱਕ ਮੈਸੇਜ ਦੇਣਾ ਚਾਹੁੰਦਾ ਹਾਂ ਕਿ ਹਰ ਇੱਕ ਚੀਜ਼ ਧਰਤੀ ਤੋਂ ਆਕਾਸ਼ ਤੱਕ ਜਿੰਨੀ ਚੀਜ਼ ਬਣੀ ਹੈ, ਉਹ ਖੁਦਾ ਦੀ ਅਨੋਇੰਟ ਕੀਤੀ ਹੋਈ ਚੀਜ਼ ਹੈ, ਵੀ ਅਸੀਂ ਉਹੀ ਕੰਮ ਨਾ ਕਰੀਏ ਜਿਹਨਾਂ ਕੰਮਾਂ 'ਚੋਂ ਲੋਕ ਨਿਕਲ ਕੇ ਆ ਰਹੇ ਆ।
ਧੰਨਵਾਦ, ਜੈ ਮਸੀਹ।
ਮੈਂ ਅੱਜ ਰਿਕੁਐਸਟ ਕਰ ਰਿਹਾ ਹਾਂ, ਕੱਲ ਨੂੰ ਸਾਡੀ ਇਹੀ ਟੀਮ ਜਾ ਕੇ ਸਾਰਿਆਂ ਨੂੰ ਸਮਝਾਏਗੀ, ਤੇ ਜੇ ਨਹੀਂ, ਜੇ ਉਹਨਾਂ ਨੂੰ ਸਮਝਾਉਣਾ ਪਿਆ ਦਾਊਦ ਦੀ ਸੈਨਾ ਵਾਂਗੂ ਉਸੇ ਤਰੀਕੇ ਦੇ ਨਾਲ ਸਮਝਾਵਾਂਗੇ।
ਇਹ ਮੇਰੇ ਲੱਗਦਾ ਕਿ ਜਿਹੜੀਆਂ ਛੋਟੀਆਂ ਮਿਨਿਸਟਰੀਆਂ ਦੇ ਵਿੱਚ ਹੀ ਤਾਂ ਸੀ ਗੋਲ ਗੱਪੇ ਵਾਲਾ ਸੀਨ ਜਿਹੜਾ ਦੱਬ ਗਿਆ, ਹੋਰ ਜਿਹੜੀਆਂ ਵੱਡੀਆਂ ਮਿਨਿਸਟਰੀਆਂ ਦੇ ਵਿੱਚ ਉਹਨਾਂ ਦੀ ਮਿੱਟੀ ਵੇਚੀ ਜਾਂਦੀ।
ਅੱਜ ਤੋਂ ਅੱਜ ਸਵਾਲ
ਮੈਂ ਇੱਕ ਮਿੰਟ ਸਵਾਲ ਲੈ ਲਓ, ਮਿੱਟੀ ਵੇਚੀ ਜਾਂਦੀ ਆ, ਸੇਬ ਦਿੱਤੇ ਜਾਂਦੇ ਆ, ਇਹਨਾਂ ਨੂੰ ਕਿਉਂ ਨਹੀਂ ਸੀ ਪੁੱਛਦੇ?
ਉਹ ਮਹਾਰਾਜ ਉਹੀ ਗੱਲ ਦੱਸੀ ਆ, ਤੁਸੀਂ ਧਿਆਨ ਨਾਲ ਜਵਾਬ ਵੀ ਸੁਣੋ, ਜਵਾਬ ਸੁਣੋ।
ਅਸੀਂ ਨਹੀਂ ਸੁਣਦੇ ਪਏ, ਸੁਣਦੇ ਪਏ ਆ।
ਮੈਂ ਇਹ ਕਹਿ ਰਿਹਾ ਵੀ ਧਰਤੀ ਤੋਂ ਆਕਾਸ਼ ਤੱਕ ਜਿੰਨੀਆਂ ਵੀ ਵਸਤੂਆਂ ਬਣੀਆਂ, ਉਹ ਸਾਰੀਆਂ ਖੁਦਾ ਦੀਆਂ ਅਨੋਇੰਟ ਕੀਤੀਆਂ ਹੋਈਆਂ ਨੇ। ਇਸ ਲਈ ਮੈਂ ਉਹ ਪ੍ਰਚਾਰਕਾਂ ਨੂੰ ਇਹ ਕਹਿਣਾ ਚਾਹੁੰਦਾ ਵੀ ਪਿੱਛੇ ਜੋ ਹੋ ਗਿਆ ਕਾਈਂਡਲੀ ਅੱਗੇ ਨਾ ਕਰੋ। ਇਹ ਗੱਲਾਂ ਕਰਕੇ ਪ੍ਰਭੂ ਦੇ ਕਲਾਮ ਦਾ ਮਜ਼ਾਕ ਉਡਾ ਕੇ ਇਹ ਸਾਰੀ ਟੀਮ ਇੱਕ ਵਾਰ ਨੇ, ਇਹ ਸਾਰੇ ਇਸ ਗੱਲ ਦੇ ਵਿੱਚ ਅੱਗੇ ਆ ਕੇ ਇਹ ਗੱਲ ਤੇ ਨਕੇਲ ਪਾਣਗੇ। ਮੈਂ ਇਹੀ ਕਹਿਣਾ ਵੀ ਅਸੀਂ ਕਿਸੇ ਦੇ ਹਾਸਰਸੀ ਨਾ ਬਣੀਏ, ਇਸ ਲਈ ਇਹ ਗੱਲਾਂ ਨੂੰ ਬੰਦ ਕੀਤਾ ਜਾਏ।
ਅੱਛਾ ਸਰ, ਇੱਕ ਸਵਾਲ ਹੋਰ ਹੈ ਕਿ ਬਾਰ-ਬਾਰ ਕਿਹਾ ਜਾਂਦਾ ਕ੍ਰਿਸਚਨ ਸਮਾਜ ਜਿਹੜਾ ਪ੍ਰਸ਼ਾਦ ਨਹੀਂ ਖਾਂਦਾ, ਕਿ ਉਹ ਪ੍ਰਸ਼ਾਦ ਖਾ ਨਹੀਂ ਸਕਦੇ?
ਪ੍ਰਸ਼ਾਦ ਦੀ ਗੱਲ ਇਹ ਆ ਵੀ ਪਤਾ ਨਹੀਂ ਕੌਣ ਕਹਿੰਦਾ ਵੀ ਕ੍ਰਿਸਚਨ ਸਮਾਜ ਕਹਿੰਦਾ ਪ੍ਰਸ਼ਾਦ ਨਹੀਂ ਖਾਣਾ। ਕਿਸੇ ਵੀ ਚੀਜ਼ ਤੇ ਜਦੋਂ ਖੁਦਾਵੰਦ ਯੇਸੂ ਮਸੀਹ ਦਾ ਨਾਂ ਅਸੀਂ ਲੈ ਦਾਂਗੇ, ਸਾਨੂੰ ਪਤਾ ਖੁਦਾਵੰਦ ਯੇਸੂ ਮਸੀਹ ਬਲੀ ਨੇ। ਮੈਂ ਤੁਹਾਡੇ ਨਾਲ ਸਾਧੂ ਸੁੰਦਰ ਸਿੰਘ ਜੀ ਦੀ ਗੱਲ ਕਰੂੰਗਾ। ਅੱਜ ਤੋਂ 150 ਸਾਲ ਪਹਿਲਾਂ ਜਦੋਂ ਹੱਲੇ ਇਹ ਗੱਲ ਬੜੀ ਕੱਟੜਤਾ ਹੁੰਦੀ ਸੀ, ਸਾਡੇ ਲੁਧਿਆਣੇ ਕੋਲ ਇੱਕ ਪਿੰਡ ਹੈ ਰਾਮਪੁਰ, ਉੱਥੇ ਉਹਨੇ ਪ੍ਰਭੂ ਯੇਸੂ ਮਸੀਹ ਨੂੰ ਅਪਣਾਇਆ, ਕਿਸੇ ਪਾਸਟਰ ਦੇ ਰਾਹੀਂ ਨਹੀਂ, ਸਿੱਧੇ ਅਪਣਾਇਆ। ਉਹ ਸਾਧੂ ਸੁੰਦਰ ਸਿੰਘ ਜੀ ਨੇ ਜਦੋਂ ਪ੍ਰਭੂ ਨੂੰ ਅਪਣਾਇਆ ਤਾਂ ਉਹਦੇ ਘਰਦਿਆਂ ਨੇ ਇਹ ਗੱਲ ਦੀ ਬੇਇੱਜ਼ਤੀ ਸਮਝੀ ਤੇ ਜਦੋਂ ਉਹਨੂੰ ਜ਼ਹਿਰ ਦੇ ਦਿੱਤੀ ਗਈ, ਸਰਦੀਆਂ ਦੇ ਦਿਨ ਸੀ, ਜਦੋਂ ਸਵੇਰੇ ਉਹ ਉੱਠੇ ਤਾਂ ਉਹ ਸਾਰੀ ਜ਼ਹਿਰ ਪਸੀਨੇ ਦੇ ਰੂਪ ਨਾਲ ਨਿਕਲ ਚੁੱਕੀ ਸੀ ਤੇ ਉਹ ਫੇਰ ਜੀਵਿਤ ਸੀਗੇ। ਉਹਨਾਂ ਦੇ ਪਰਿਵਾਰ ਨੇ ਰਿਕੁਐਸਟ ਕੀਤੀ ਵੀ ਤੂੰ ਘਰ ਛੱਡ ਕੇ ਚਲੇ ਜਾ, ਵੀ ਤੇਰੇ 'ਚ ਪਤਾ ਨਹੀਂ ਕਿਹੜੀ ਅਲੌਕਿਕ ਸ਼ਕਤੀ ਆ ਗਈ ਹੈ, ਵੀ ਸਾਨੂੰ ਮਾਫ ਕਰ, ਅਸੀਂ ਪਾਪ ਦੇ ਭਾਗੀਦਾਰੀ ਨਹੀਂ ਬਣਨਾ ਚਾਹੁੰਦੇ। ਅੱਜ ਸਾਧੂ ਸੁੰਦਰ ਸਿੰਘ ਦਾ ਪ੍ਰਚਾਰ ਦੁਨੀਆ ਦੇ ਵਿੱਚ ਚੱਲਦਾ ਤੇ ਉਹਨਾਂ ਦੀ ਵੱਡੀ ਗਵਾਹੀ ਮੰਨੀ ਜਾਂਦੀ ਹੈ। ਬਾਕੀ ਰਹੀ ਗੱਲ ਉਹ ਤੁਸੀਂ ਜਿਹੜੀ ਕਹਿ ਰਹੇ ਹੋ ਸੇਬ ਵਗੈਰਾ ਦੀ, ਉਹ ਅਸੀਂ ਰਿਕੁਐਸਟ ਕਰਤੀ ਹੈ। ਜੇ ਕਿਸੇ ਨੂੰ ਹੁਣ ਉਹਦਾ ਨਹੀਂ ਸਮਝ ਆਊਗਾ ਜਾਂ ਜਿੰਨੀ ਟੀਮ ਮੰਚ ਤੇ ਬੈਠੀ ਆ, ਸੋਧਾ ਸੋਧਾ ਲਾਏਗੀ। ਸੋਧਾ ਦਾ ਮਤਲਬ ਕਿ ਡਾਂਗਾ ਅਸੀਂ ਲੈ ਕੇ ਜਾਵਾਂਗੇ। ਅੱਵਲ ਤਾਂ ਪਿਆਰ ਦੇ ਨਾਲ, ਪਿਆਰ ਦੇ ਨਾਲ, ਪਿਆਰ ਨਾਲ ਸਮਝਾਵਾਂਗੇ।
ਮਤਲਬ ਹੁਣ ਕ੍ਰਿਸਚਨ
ਮੈਂ ਪਹਿਲਾਂ ਵੀ ਕਿਹਾ ਵੀ ਜਿਵੇਂ ਦਾਊਦ ਨੇ ਸਾਰਾ ਸਿਸਟਮ ਸੈੱਟ ਕੀਤਾ, ਪ੍ਰਭੂ ਯੀਸੂ ਮਸੀਹ ਦੇ ਅਸੀਂ ਯੋਗ ਨਹੀਂ ਆ, ਪਰ ਉਹਨਾਂ ਨੇ ਵੀ ਸਿਸਟਮ ਜਦੋਂ ਲੋੜ ਪਈ ਤਾਂ ਉਹਨਾਂ ਨੇ ਵੀ ਹੈਕਲ ਦੇ ਵਿੱਚ ਛੈਂਟਾ ਚੱਕਿਆ। ਉਸੇ ਤਰੀਕੇ ਸਾਡੀ ਕਮਿਊਨਿਟੀ ਦੀ ਲੀਡਰਸ਼ਿਪ ਵੀ ਇਹ ਕਰੇਗੀ।
ਤਿੱਖੀ ਨਜ਼ਰ ਰੱਖੇਗੀ।
ਸਰ, ਨਹੀਂ ਸਰ, ਲਾਈਵ ਚੱਲ ਰਿਹਾ ਸਰ, ਲਾਈਵ ਚੱਲ ਰਿਹਾ ਬਿਲਕੁਲ। ਹਾਂਜੀ ਸਰ, ਕੀ ਨਾਮ ਹੈ?
ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਮੇਰਾ ਨਾਮ ਜਤਿੰਦਰ ਮਸੀਹ ਗੌਰਵ ਹੈ।
ਸਰ, ਅੱਜ ਜਿਹੜੀ ਮੀਟਿੰਗ ਰੱਖੀ ਗਈ ਹੈ, ਕੀ ਵਿਚਾਰ ਲਈ ਰੱਖੀ ਗਈ ਹੈ?
ਜੀ, ਅਸੀਂ ਤੇ ਸਾਰੇ ਧਰਮਾਂ ਨੂੰ ਨਾਲ ਲੈ ਕੇ ਚੱਲਦੇ ਹਾਂ। ਅੱਜ ਪੂਰਾ
ਸੂਤਰਾਂ ਦੇ ਬਾਰੇ ਪਤਾ ਲੱਗਾ ਸੀ ਕਿ ਤੁਸੀਂ ਧਰਨੇ ਲਗਾ
ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਅੱਜ ਪੂਰੀ ਜਿੰਨੀ ਪੰਜਾਬ ਦੀ ਲੀਡਰਸ਼ਿਪ ਆ, ਸਾਰੀ ਇੱਕ ਮੰਚ ਤੇ ਇਕੱਠੀ ਆ। ਔਰ ਸਾਨੂੰ ਪਿਛਲੇ ਦਿਨਾਂ 'ਚ ਪਤਾ ਲੱਗਾ ਸੀ ਜੋ ਖੋਤੀ ਕੋਈ ਬਾਬਾ ਜਿਹੜਾ ਗੁਰਪ੍ਰੀਤ ਬਾਹਰੋਂ ਆਇਆ ਵਾ, ਉਹ ਕਹਿੰਦਾ ਸੀ ਕਿ ਮੈਂ ਜਲੰਧਰ 'ਚ ਧਰਨਾ ਲਾਉਣਾ ਵਾ। ਅੱਜ ਪੂਰੀ ਲੀਡਰਸ਼ਿਪ ਜਿਹੜੀ ਇਕੱਠੀ ਹੋਈ ਆ ਔਰ ਉਹ ਤੇ ਆਏ ਨਹੀਂ ਆ, ਮਗਰ ਸਾਡੇ ਜਿਹੜੇ ਸਾਰੇ ਈਸਾਈ ਭਾਈਚਾਰੇ ਦੇ ਭਰਾ ਨੇ, ਸਾਰੇ ਇਕੱਠੇ ਆ। ਦੇਖੋ, ਅਸੀਂ ਕਿਸੇ ਧਰਮ ਦੇ ਖਿਲਾਫ ਨਹੀਂ ਆ। ਅਸੀਂ ਸਿੱਖ ਧਰਮ ਨੂੰ ਪਿਆਰ ਕਰਦੇ ਆ, ਸਤਿਕਾਰ ਕਰਦੇ ਆ, ਸਾਰੇ ਧਰਮਾਂ ਦਾ ਸਤਿਕਾਰ ਕਰਦੇ ਆ। ਮਗਰ ਜਿਹੜੇ ਇਦਾਂ ਦੇ ਲੋਕ ਹੈਗੇ ਜਿਹੜੇ ਆਪਸੀ ਭਾਈਚਾਰਕ ਸਾਂਝ ਨੂੰ ਢਾਹ ਲਾਉਂਦੇ ਨੇ, ਜਿਹੜੇ ਆਪਸ 'ਚ ਦੰਗੇ ਕਰਾਉਣਾ ਚਾਹੁੰਦੇ ਨੇ, ਅਸੀਂ ਉਹਨਾਂ ਦੇ ਖਿਲਾਫ ਆ। ਉਹਨਾਂ ਦੇ ਉੱਪਰ ਬਣਦੀ ਕਾਨੂੰਨੀ ਕਾਰਵਾਈ ਪ੍ਰਸ਼ਾਸਨ ਨੇ ਵੀ ਕੀਤੀ ਆ ਔਰ ਅਗਾਂਹ ਵੀ ਵੱਖ-ਵੱਖ ਜ਼ਿਲ੍ਹਿਆਂ ਤੇ ਕਰਵਾਈ ਜਾਏਗੀ।
ਅੱਛਾ ਸਰ, ਇੱਕ ਪ੍ਰਧਾਨ ਜੀ ਨੇ ਇੱਕ ਗੱਲ ਕਹੀ ਸੀ ਕਿ ਜਦੋਂ ਤੁਸੀਂ ਮਸੀਹ ਦੇ ਵਿੱਚ ਹੋ ਤੇ ਕੋਈ ਜ਼ਿਆਦਾ ਤੁਹਾਡਾ ਫਿਰ ਮਸੀਹ ਹੋ ਜਾਂਦਾ ਨਾ, ਕਿ ਉਹ ਵੀ ਇਹੀ ਗੱਲ ਕਹਿੰਦੇ ਕਿ ਜੇ ਤੁਸੀਂ ਉੱਧਰ ਜਾਂਦੇ ਹੋ ਫਿਰ ਪੱਗ ਨਾ ਬੰਨੋ, ਕੁਛ ਨਾ ਕਰੋ, ਫਿਰ ਤੁਸੀਂ ਮਸੀਹ ਬਣ ਕੇ ਜਾਓ ਉੱਧਰ, ਇਹ ਕੰਮ ਨਾ ਕਰੋ, ਫਿਰ ਸਿਰਫ ਪੱਗ ਬੰਨ੍ਹ ਕੇ ਪ੍ਰਚਾਰ ਨਾ ਕਰੋ। ਇਹਦੇ ਬਾਰੇ ਤੁਹਾਡੇ ਬਾਰੇ ਕੀ ਕਹਿਣਾ?
ਦੇਖੋ, ਮੇਰੀ ਬੇਨਤੀ ਇਹ ਆ ਵੀ ਸਾਰੇ ਧਰਮਾਂ ਦੇ ਲੋਕ ਜਿਹੜੇ ਮਸੀਹ ਭਾਈਚਾਰੇ 'ਚ ਆ ਰਹੇ ਨੇ, ਮਸੀਹ ਭਾਈਚਾਰੇ ਨੂੰ ਪਿਆਰ ਕਰਦੇ ਨੇ। ਅਸੀਂ ਕਿਸੇ ਪੱਗ ਵਾਲੇ ਬੰਦੇ ਨੂੰ ਇਹ ਨਹੀਂ ਕਹਿ ਸਕਦੇ ਵੀ ਤੂੰ ਸਾਡੀ ਚਰਚ 'ਚ ਨਾ ਆ, ਨਾ ਕਿਸੇ ਕਲੀਸਿਯਾ ਵਾਲੇ ਨੂੰ ਕਹਿ ਸਕਦੇ ਆ।
ਆਉਣ ਦੀ ਗੱਲ ਨਹੀਂ, ਆਉਣ ਦੀ ਗੱਲ ਨਹੀਂ ਕਹਿ ਰਹੇ, ਉਹ ਪ੍ਰਚਾਰ ਕਰਨ ਦੀ ਗੱਲ ਕਹਿ ਰਹੇ ਕਿ ਕਹਿੰਦੇ ਕਿ ਪ੍ਰਚਾਰ ਕਰਦੇ ਆ ਕਿ ਅਸੀਂ ਜਦੋਂ ਕੋਈ ਸਿੱਖ ਧਰਮ 'ਚ ਜਾਂਦੇ, ਪੂਰਾ ਉਹਨੂੰ ਅਪਣਾਉਂਦੇ ਆ। ਜਦੋਂ ਆਪਾਂ ਕ੍ਰਿਸਚਨ ਧਰਮ 'ਚ ਜਾਂਦੇ, ਉਹਨੂੰ ਪੂਰਾ ਅਪਣਾਇਆ ਜਾਂਦਾ ਕਿ ਅੱਧ ਅਧੂਰਾ ਅਪਣਾਇਆ ਜਾਂਦਾ? ਜਦੋਂ ਆਪਾਂ ਬਪਤਿਸਮਾ ਲੈਂਦੇ ਆ, ਉਹ ਪੂਰਾ ਬਪਤਿਸਮਾ ਜਦੋਂ ਲੈਂਦਾ, ਪ੍ਰਭੂ ਦੇ ਵਿੱਚ ਆ ਜਾਂਦਾ ਆ, ਫਿਰ ਪੂਰਾ ਪ੍ਰਭੂ।